ਮੱਝਾਂ ਗਾਵਾਂ ਦੇ ਭਾਰ ਪੈਂਦਾ ਹੈਗਾ ਤਾਂ ਆਹ ਦੇਸੀ ਖੁਰਾਕ ਵਰਤੋ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਇਹ ਸਮੱਸਿਆ ਜਿਹੜੀ ਭਾਰ ਪੈਣ ਦੀ, ਪਸ਼ੂ ਦੀ ਪਿੱਸਾ ਦਿਖਾਉਂਦਾ, ਭਾਰ ਪੈਂਦਾ, ਇਹ ਬਹੁਤ ਵੱਡੀ ਸਮੱਸਿਆ ਹੈਗੀ ਪਸ਼ੂ ਨੂੰ। ਆਪਾਂ ਨੂੰ ਜਦੋਂ ਭਾਰ ਪੈਂਦਾ ਹੈਗਾ ਜਾਂ ਪਿੱਸਾ ਦਿਖਾਉਂਦਾ, ਜਾਣੀ ਦੀ ਥੋੜਾ ਪਿੱਸਾ ਦਿਖਾਉਂਦਾ ਜਾਂ ਭਾਰ ਪੈਂਦਾ ਹੈਗਾ, ਤੇ ਉਹਦਾ ਕੀ ਆ, ਉਦੋਂ ਆਪਾਂ ਫਿਰ ਪਸ਼ੂ ਨੂੰ ਸੇਲ ਕਰਨਾ ਹੁੰਦਾ ਤੇ ਬਹੁਤ ਦਿੱਕਤ ਆ ਜਾਂਦੀ ਆ। ਕਿਸੇ ਨੂੰ ਆਪਾਂ ਦੇ ਵੀ ਨਹੀਂ ਸਕਦੇ ਪਸ਼ੂ, ਕਿਉਂਕਿ ਕਈ ਵਾਰ ਇਹ ਹੁੰਦਾ ਕਿ ਆਪਾਂ ਨੂੰ ਤਾਂ ਹੁਣ ਪਤਾ ਇਹ ਪਸ਼ੂ ਦਾ ਵੀ ਇਹ ਨੁਕਸ ਹੈ, ਤੇ ਆਪਾਂ ਜੇ ਹੋਰ ਨੂੰ ਦੇਤਾ ਤਾਂ ਕਈ ਵਾਰ ਪਸ਼ੂ ਦੀ ਡੈਥ ਵੀ ਹੋ ਜਾਂਦੀ ਹੈ, ਨਾ ਗੌਰ ਕਰੀਏ ਤਾਂ ਆਪਾਂ ਭਾਰ ਜ਼ਿਆਦਾ ਪੈ ਜਾਂਦਾ। ਤੇ ਅੱਜ ਤੁਹਾਨੂੰ ਦੱਸਾਂਗੇ ਇਹਦੇ ਨਾਲ ਸੌ ਪਰਸੈਂਟ ਤੁਹਾਡੇ ਪਸ਼ੂ ਦਾ ਜਿਹੜਾ ਪਿੱਸਾ ਤੇ ਭਾਰ ਪੈਣੋਂ ਹਟ ਜਾਊਗਾ। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸਦੇ ਆ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਇਹੀ ਵੀਡੀਓ ਤੁਸੀਂ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਇਹਦੇ ਵਿੱਚ ਆਪਾਂ ਦੋ ਤਿੰਨ ਚੀਜ਼ਾਂ ਲਿਆਉਣੀਆਂ। ਇਹ ਜਦੋਂ ਵੀ ਤੁਸੀਂ ਜਿਹੜੇ ਪਸ਼ੂ ਦੇ ਭਾਰ ਪੈਂਦਾ ਸੂਣ ਦੇ ਵਿੱਚ ਜਿਵੇਂ ਰਹਿੰਦਾ ਟਾਈਮ ਰਹਿੰਦਾ, ਕਈ ਪਸ਼ੂਆਂ ਨੂੰ ਤਾਂ ਸੂਣ ਤੋਂ ਪਹਿਲਾਂ ਭਾਰ ਪੈਂਦਾ ਹੈਗਾ, ਕਈ ਪਸ਼ੂਆਂ ਨੂੰ ਸੂਣ ਤੋਂ ਬਾਅਦ ਦੇ ਵਿੱਚ ਵੀ ਪੈ ਜਾਂਦਾ ਭਾਰ। ਕਈ ਪਸ਼ੂਆਂ ਦੇ ਇਹ ਚੀਜ਼ ਹੈ, ਜਦੋਂ ਗੱਭਣ ਹੋ ਜਾਣ ਪਸ਼ੂ ਦੀ ਪਿੱਸਾ ਦਿਖਾਉਣ ਲੱਗ ਜਾਂਦੇ ਆ। ਇਹ ਬਹੁਤ ਦਿੱਕਤ ਆ ਭਾਰ ਪੈਣ ਦੀ। ਤੇ ਤੁਸੀਂ ਕੀ ਕਰਨਾ ਹੈਗਾ, ਜਦੋਂ ਪਸ਼ੂ ਨੂੰ ਕਮਜ਼ੋਰ ਆ ਜਿਹੜਾ ਪਸ਼ੂ, ਉਹਦੇ ਜ਼ਿਆਦਾ ਭਾਰ ਪੈਂਦਾ ਹੈਗਾ। ਇੱਕ ਤਾਂ ਜਿਵੇਂ ਹੁਣ ਗਰਮੀ ਦਾ ਸੀਜ਼ਨ ਹੈ, ਗਰਮੀ ਸਟਾਰਟ ਹੋ ਗਈ, ਤੁਸੀਂ ਪਸ਼ੂ ਨੂੰ ਜਦੋਂ ਗੱਭਣ ਹੋ ਗਿਆ ਗਰਮ ਚੀਜ਼ਾਂ ਨਹੀਂ ਦੇਣੀਆਂ। ਗਰਮ ਚੀਜ਼ਾਂ ਦੇ ਵਿੱਚ ਜਿਵੇਂ ਕਿ ਵੜੇਵੇਂ ਹੋ ਗਏ ਤੇ ਵੜੇਵਿਆਂ ਦੀ ਖਲ ਹੋ ਗਈ, ਜਾਂ ਚਾਰ ਪਾਉਣੇ ਆਪਾਂ, ਚਾਰ ਵੀ ਤੁਰਤ ਪੱਟ ਕੇ ਨਹੀਂ ਪਾਉਣਾ ਹੈਗਾ ਪਸ਼ੂ ਨੂੰ, ਸੁਕਾ ਕੇ ਪਸ਼ੂ ਨੂੰ ਧੁੱਪ ਲਵਾ ਕੇ ਠੰਡਾ ਕਰਕੇ ਚਾਰ ਪਾਉਣਾ ਹੈਗਾ। ਤੇ ਇਹ ਚੀਜ਼ਾਂ ਤੁਸੀਂ ਨਾਲ ਦੇਣੀਆਂ। ਜਿਹੜੇ ਪਸ਼ੂ ਨੂੰ ਇਹ ਦਿੱਕਤ ਆਉਂਦੀ ਆ, ਭਾਰ ਪੈਂਦਾ ਜਾਂ ਪਿੱਸਾ ਦਿਖਾਉਂਦਾ ਹੈਗਾ, ਉਹਦੇ ਵਿੱਚ ਤੁਸੀਂ ਲੈ ਲੈਣਾ ਇੱਕ ਦਿਨ ਦੀ ਖੁਰਾਕ ਦੱਸਾਂਗੇ। ਸੱਤਿਆਨਾਸੀ ਲਿਆਉਣੀ ਆ, ਪੰਸਾਰੀ ਦੀ ਦੁਕਾਨ ਤੋਂ ਮਿਲ ਜੂ, ਸੌ ਗ੍ਰਾਮ ਤੁਸੀਂ ਇਹ ਲੈ ਲੈਣੀ ਆ, ਨਾਲ ਲੈ ਲੈਣੀ ਆ ਗੁਲਕੰਦ ਸੌ ਗ੍ਰਾਮ। ਇਹ ਦੋਨੇ ਚੀਜ਼ਾਂ ਤੁਸੀਂ ਇੱਕ ਦਿਨ ਦੀ ਖੁਰਾਕ ਆ, ਇਹ ਘੱਟੋ ਘੱਟ ਦਸ ਦਿਨ ਦੇ ਦਿਓ। ਦਸ ਜਾਣੀ ਦੀ ਕਿਲੋ ਡੇਢ ਕਿਲੋ ਆਊਗੀ ਆਪਣੀ ਗੁਲਕੰਦ ਤੇ ਕਿਲੋ ਸਵਾ ਕਿਲੋ ਸੱਤਿਆਨਾਸੀ। ਇਹ ਦੋਨੇ ਚੀਜ਼ਾਂ ਤੁਸੀਂ ਪਸ਼ੂ ਨੂੰ ਦੇਣੀਆਂ, ਕਾਸੇ ਦੇ ਵਿੱਚ ਮਰਜ਼ੀ ਦੇ ਸਕਦੇ ਹੋ, ਤੁਹਾਨੂੰ ਕਮੈਂਟ ਕਰਨ ਦੀ ਲੋੜ ਨਹੀਂ ਪੈਣੀ, ਆਪਾਂ ਸਾਰੀਆਂ ਗੱਲਾਂ ਦੱਸ ਹੀ ਦਿੰਦੇ ਹਾਂ ਇਸ ਵੀਡੀਓ ਦੇ ਵਿੱਚ। ਜਦੋਂ ਵੀ ਤੁਸੀਂ ਗੁਲਕੰਦ ਲਿਆਉਂਗੇ, ਸੱਤਿਆਨਾਸੀ ਲਿਆਉਂਗੇ, ਉਹਨੂੰ ਤੁਸੀਂ ਮਿਕਸ ਕਰ ਲੈਣਾ, ਜਾਂ ਤਾਂ ਕਾਸੇ ਦੇ ਨਾਲ ਜਿਵੇਂ ਕਿ ਮੈਕਸੀ ਦੇ ਨਾਲ ਸੱਤਿਆਨਾਸੀ ਨੂੰ ਮਿਕਸ ਕਰ ਲਓ, ਉਹਨੂੰ ਪੀਸ ਲਓ, ਨਹੀਂ ਤਾਂ ਵੈਸੇ ਪੀਸਣ ਦੀ ਲੋੜ ਨਹੀਂ, ਪਸ਼ੂ ਉਵੇਂ ਹੀ ਖਾ ਜਾਂਦਾ, ਬਿਲਕੁਲ ਕੌੜੀ ਨਹੀਂ ਹੁੰਦੀ ਹੈਗੀ। ਤੇ ਕੋਈ ਲੈ ਲਿਓ ਦਾਣਾ, ਜਿਵੇਂ ਕਣਕ ਦਾ ਦਾਣਾ ਹੁੰਦਾ ਜਾਂ ਚੌਕਰ ਹੁੰਦਾ ਕਣਕ ਦਾ, ਉਹਦੇ ਵਿੱਚ ਮਿਕਸ ਕਰਕੇ ਪਸ਼ੂ ਨੂੰ ਇੱਕ ਦਿਨ ਦੀ ਖੁਰਾਕ ਆ ਇਹ ਸ਼ਾਮ ਦੇ ਟਾਈਮ ਚਾਰਨੀ ਆ। ਤੇ ਤੁਸੀਂ ਦਸ ਦਿਨ ਚਾਰ ਦਿਓ, ਦਸਾਂ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਪਸ਼ੂ ਦਾ ਜਿਹੜਾ ਭਾਰ ਆ, ਪਿੱਸਾ ਦਿਖਾਉਂਦਾ ਸੌ ਪਰਸੈਂਟ ਹਟ ਜੂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿਹੜੇ ਲੋਕ ਕਿਸਾਨ ਭਰਾ ਕੀ ਕਰਦੇ ਆ, ਜਿਨ੍ਹਾਂ ਨੂੰ ਨਹੀਂ ਪਤਾ ਇਹ ਨੁਕਤੇ ਦਾ, ਉਹ ਟਾਂਕੇ ਲਵਾ ਲੈਂਦੇ ਆ। ਟਾਂਕਿਆਂ ਨਾਲ ਪਸ਼ੂ ਆ ਕੀ ਆ ਬਹੁਤ ਔਖਾ ਹੁੰਦਾ ਹੈਗਾ, ਨਾਲੇ ਜਿੰਨਾ ਪਸ਼ੂ ਪਿੱਸਾ ਸਾਰਾ ਪਸ਼ੂ ਦਾ ਖਰਾਬ ਹੋ ਜਾਂਦਾ, ਸੋਜ ਹੋ ਜਾਂਦੀ ਆ, ਇਨਫੈਕਸ਼ਨ ਹੋ ਜਾਂਦੀ ਆ, ਪਸ਼ੂ ਬਹੁਤ ਔਖਾ ਹੋ ਜਾਂਦਾ। ਤੇ ਤੁਸੀਂ ਆਹ ਨੁਕਤਾ ਜ਼ਰੂਰ ਵਰਤਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।